ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਸੰਗਰੂਰ ਰੇਲਵੇ ਸਟੇਸ਼ਨ ਦਾ ਦੌਰਾ ਕੀਤਾ ਗਿਆ ਅਤੇ ਇੱਥੇ ਹੋ ਰਹੇ ਵਿਕਾਸ ਕੰਮਾਂ ਦਾ ਜਾਇਜ਼ਾ ਲਿਆ ਗਿਆ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਕੇਂਦਰ ਸਰਕਾਰ ਦੀ ਅੰਮ੍ਰਿਤ ਸਕੀਮ ਦੇ ਤਹਿਤ ਪੰਜਾਬ ਦੇ ਤੀਹ ਰੇਲਵੇ ਸਟੇਸ਼ਨਾਂ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ ਅਤੇ ਸੰਗਰੂਰ ਦਾ ਸਟੇਸ਼ਨ ਵੀ ਇਨ੍ਹਾਂ ਵਿੱਚੋਂ ਇੱਕ ਹੈ, ਜਿਸ ਦਾ ਉਹ ਮੁਆਇਨਾ ਕਰਨ ਆਏ ਹਨ। ਉਹਨਾਂ ਕਿਹਾ ਕਿ ਜਲਦ ਹੀ ਇਹ ਸਟੇਸ਼ਨ ਬਣ ਕੇ ਤਿਆਰ ਹੋ ਜਾਵੇਗਾ, ਜਿਸ ਨੂੰ ਲੋਕ ਅਰਪਣ ਕਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਜਿੱਥੇ ਚਰਨਜੀਤ ਸਿੰਘ ਚੰਨੀ ਤੇ ਟਿੱਪਣੀ ਕੀਤੀ, ਉੱਥੇ ਹੀ ਉਹਨਾਂ ਪੰਜਾਬ ਸਰਕਾਰ ਤੇ ਬੋਲਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੇਂਦਰ ਦੇ ਕਿਸੇ ਵੀ ਮੰਤਰੀ ਨਾਲ ਕੋਈ ਮੀਟਿੰਗ ਨਹੀਂ ਕੀਤੀ ਗਈ। ਜੇਕਰ ਪੰਜਾਬ ਦੀਆਂ ਸਮੱਸਿਆਵਾਂ ਕੇਂਦਰ ਨੂੰ ਨਹੀਂ ਸਹੀ ਤਰੀਕੇ ਨਾਲ ਦੱਸੀਆਂ ਜਾਣਗੀਆਂ ਤਾਂ ਕੇਂਦਰ ਉਹਨਾਂ ਵੱਲ ਕਿਵੇਂ ਧਿਆਨ ਦੇ ਸਕਦਾ ਹੈ? ਉਹਨਾਂ ਨਾਲ ਹੀ ਮਾਲਵਾ ਨਹਿਰ ਬਾਰੇ ਵੀ ਬੋਲਦੇ ਕਿਹਾ ਕਿ ਇਹ ਸਿਰਫ ਆਮ ਆਦਮੀ ਪਾਰਟੀ ਦਾ ਚੋਣ ਸਟੰਟ ਹੈ। ਗਿੱਦੜਬਾਹਾ ਦੀ ਜਿਮਨੀ ਚੋਣ ਨੂੰ ਲੈ ਕੇ ਇਹ ਆਮ ਆਦਮੀ ਪਾਰਟੀ ਇੱਕ ਨਵਾਂ ਪੱਤਾ ਖੇਡ ਰਹੀ ਹੈ।
ਵੱਲੋਂ, ਸਾਡੇ ਅਰਵਿੰਦ ਖੰਨਾ ਜੀ ਵੱਲੋਂ, ਸਾਡੇ ਬੀਜੇਪੀ ਦੇ ਸੰਗਰੂਰ ਦੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ, ਸਾਰੀ ਇਹਨਾਂ ਦੀ ਜ਼ਿਲ੍ਹੇ ਦੀ ਕਾਰਜਕਾਰਨੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਉਹਨਾਂ ਨੇ ਬੜਾ ਵੱਡਾ ਅੱਜ welcome ਕੀਤਾ, ਜੀ ਆਇਆਂ ਕੀਤਾ। ਅੱਜ ਮੇਨ ਜਿੱਥੇ ਰੋਟਰੀ ਦਾ ਪ੍ਰੋਗਰਾਮ ਸੀ ਤੇ ਇਹ ਸਾਰੇ ਅਰਵਿੰਦ ਜੀ, ਪ੍ਰਧਾਨ ਜੀ ਦਾ ਇਹ ਸੀ ਵੀ ਜ਼ਰੂਰ ਜਿਹੜਾ ਬਜਟ ਆਇਆ ਹੈ ਐਜ਼ ਅ ਰੇਲ ਮਿਨਿਸਟਰ, ਉਹ ਜ਼ਰੂਰ, ਕਿਉਂਕਿ ਮੌਕਾ ਹੀ ਹੁੰਦਾ, ਜਦੋਂ ਮੈਂ ਆ ਰਿਹਾ ਸੀ ਤੇ ਜ਼ਰੂਰ ਜਿਹੜਾ ਉਹ ਰੇਲਵੇ ਸਟੇਸ਼ਨ ਵੀ ਦੇਖੀਏ ਤੇ ਹੋਰ ਵੀ ਜਿਹੜੀ ਜਿਹੜੀ ਕੀ ਡਿਮਾਂਡਸ ਨੇ ਉਹਦੇ ਬਾਰੇ ਵੀ। ਮੈਂ ਹੁਣ ਇਹ ਦੱਸਣਾ ਚਾਹੁੰਦਾ ਵੀ ਇਸ ਵਾਰ ਜਿਹੜਾ ਰੇਲਵੇ ਦਾ ਬਜਟ ਕੱਲਾ ਪੰਜਾਬ ਲਈ ਆਇਆ, ਉਹ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਹੈ। ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਆ, ਜਿਹੜਾ ਕਿ ਜਿਹੜੇ ਗੱਲਾਂ ਕਰਦੇ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਕੁੱਲ ਜਿਹੜਾ ਬਜਟ ਸੀ ਯੂਪੀਏ ਦੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਚੌਦਾਂ ਤੱਕ, ਉਹ ਦੋ ਸੌ ਪੱਚੀ ਕਰੋੜ ਸੀ। ਕਿੱਥੇ ਦੋ ਸੌ ਪੱਚੀ ਕਰੋੜ ਚੌਦਾਂ 'ਚ, ਕਿੱਥੇ ਅੱਜ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ, ਤੇਈ ਗੁਣਾ, ਤੇਈ ਗੁਣਾ ਜਿਹੜਾ ਏ ਉਹ ਬਜਟ ਆ ਜਿਹੜਾ ਵੱਧ ਰੇਲਵੇ ਦਾ ਇਕੱਲਾ ਮਿਲਿਆ। ਜੇ ਮੈਂ ਗੱਲ ਕਰਾਂ ਤੇ ਤਕਰੀਬਨ ਸਾਰੀ, ਕਿਉਂਕਿ ਬਹੁਤ ਅੱਜ ਲੋੜ ਆ ਪੋਲਿਊਸ਼ਨ ਨੂੰ ਵੀ ਖਤਮ ਕਰਨ ਦੀ, ਹੋਰ ਚੀਜ਼ਾਂ ਦੀ, ਤੇ ਉਹਦੇ ਲਈ ਖਾਸ ਤੌਰ ਤੇ ਇਲੈਕਟ੍ਰੀਫਾਈਡ ਜਿਹੜੇ ਸਭ ਤੁਸੀਂ ਦੇਖ ਰਹੇ ਹੋਵੋਗੇ, ਕਿਤੇ ਡੀਜ਼ਲ ਇੰਜਨ ਚੱਲਦੇ ਸੀ, ਕਦੇ ਹੋਰ ਚੱਲਦੇ ਸੀ, ਉਹ ਸਾਰੀ ਜਿਹੜਾ ਹੰਡਰਡ ਪਰਸੈਂਟ ਜਿਹੜਾ ਉਹ ਸਾਡੀਆਂ ਲਾਈਨਾਂ ਜਿਹੜੀਆਂ ਪੰਜਾਬ 'ਚ ਉਹ ਬਿਜਲੀ ਦੇ ਨਾਲ ਜੁੜ ਚੁੱਕੀਆਂ ਏ। ਉਦੋਂ ਬਾਅਦ ਤਕਰੀਬਨ ਜਿਵੇਂ ਅੱਜ ਆਪਾਂ ਸੰਗਰੂਰ ਦਾ ਦੇਖਿਆ, ਇਹ ਤੀਹ ਰੇਲਵੇ ਸਟੇਸ਼ਨ ਨੇ ਜਿਹੜੇ ਅੰਮ੍ਰਿਤ ਭਾਰਤ ਸਟੇਸ਼ਨ 'ਚ ਤਕਰੀਬਨ ਤੀਹ ਸਟੇਸ਼ਨ ਨੇ ਜਿਹੜੇ ਇਹ ਬਣ ਰਿਹਾ। ਜੇ ਮੈਂ ਗੱਲ ਕਰਾਂ, ਅੱਜ ਹੀ ਰਵਿੰਦਰ ਖੰਨਾ ਜੀ ਬੈਠੇ ਆ, ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ, ਤੇ ਸਾਰਾ ਇਹਨਾਂ ਦੇ ਤਕਰੀਬਨ ਚਾਹੇ ਮਲੇਰਕੋਟਲੇ ਦੀ ਗੱਲ ਕਰ ਲਈਏ, ਚਾਹੇ ਸੁਨਾਮ ਦੀ ਗੱਲ ਕਰ ਲਈਏ, ਬਰਨਾਲੇ ਦੀ ਗੱਲ ਕਰ ਲਈਏ, ਸੰਗਰੂਰ ਦੀ ਕਰ ਲਈਏ, ਇਹ ਸਾਰੇ ਸਟੇਸ਼ਨ ਨੇ ਜਿਹੜੇ ਇਹ ਅਪਗ੍ਰੇਡ ਹੋ ਰਹੇ ਆ। ਤੇ ਤਕਰੀਬਨ ਜਿਹੜੇ ਜੇ ਮੈਂ ਗੱਲ ਕਰਾਂ ਜਿਹੜੇ ਔਨਗੋਇੰਗ ਪ੍ਰੋਜੈਕਟਸ ਨੇ ਜਿਹੜੇ, ਉਹਦੇ ਉੱਤੇ ਤਕਰੀਬਨ ਬਾਰਾਂ ਹਜ਼ਾਰ ਕਿਲੋਮੀਟਰ ਤੋਂ ਉੱਤੇ ਜਿਹੜਾ ਉਹ ਕੰਮ ਚੱਲ ਰਿਹਾ। ਨਿਊ ਟਰੈਕਸ ਨੇ ਜਿਹੜੇ, ਉਹਦੇ ਉੱਤੇ ਤਕਰੀਬਨ ਉੱਨੀ ਹਜ਼ਾਰ ਕਰੋੜ ਤੋਂ ਉੱਤੇ ਜਿਹੜਾ ਉਹਨਾਂ ਲਈ ਖਰਚ ਕੀਤਾ ਜਾ ਰਿਹਾ। ਲੁਧਿਆਣੇ ਤੋਂ ਇੱਧਰਲੇ ਪਾਸੇ ਨੂੰ ਟਰੈਕ ਜਿਹੜੇ ਉਹ ਡਬਲਿੰਗ ਦਾ ਕੰਮ ਚੱਲ ਰਿਹਾ ਹੈ। ਤੇ ਇਸ ਕਰਕੇ ਬਹੁਤ ਵੱਡੀ ਜਿਹੜੀ ਤਰੱਕੀ ਆ। ਤੇ ਅੱਜ ਕੋਈ ਵੀ ਮੈਂ ਸਮਝਦਾ ਰੇਲਵੇ 'ਚ ਜਿਹੜਾ ਉਹ ਕੰਮ ਐਸਾ ਨਹੀਂਗਾ ਜਿਹੜਾ ਨਹੀਂ ਹੋ ਰਿਹਾ। ਅੱਜ ਜੇ ਆਪਾਂ ਇੱਥੇ ਦੇ ਸਟੇਸ਼ਨ ਦੀ ਗੱਲ ਕਰੀਏ, ਉਹ ਵੀ ਤਕਰੀਬਨ ਜਿਹੜਾ ਤਿਆਰ ਆ ਅਗਸਤ ਮਹੀਨੇ 'ਚ, ਮਤਲਬ ਅਗਲੇ ਮਹੀਨੇ 'ਚ ਉਹ ਤਿਆਰ ਕਰਕੇ ਉਹਦਾ ਜਿਹੜਾ ਉਦਘਾਟਨ ਹੋ ਜਾਏਗਾ। ਕੁਛ ਉੱਥੇ ਗੱਲਾਂ ਦੱਸੀਆਂ ਵੀ ਜਿਹੜੇ ਸਾਡੇ ਕੁਛ ਉੱਥੇ ਮੂਹਰੇ ਰੇਲਵੇ ਦੀ ਜ਼ਮੀਨ ਆ, ਜਿੱਥੇ ਬੜੀ ਇਸ ਵੇਲੇ ਮੈਂ ਦੇਖ ਰਿਹਾ ਸੀ ਵੀ ਪਾਣੀ ਖੜ੍ਹਾ ਏ, ਤੇ ਪ੍ਰਧਾਨ ਜੀ ਤੇ ਅਰਵਿੰਦ ਜੀ ਨੇ ਇਹ, ਕਿਉਂਕਿ ਨਾਲ ਹੀ ਸਾਰੇ ਡੀ ਆਰ ਐਮ ਸਾਹਿਬ ਸੀ, ਮਹਿਕਮੇ ਸਾਰੇ ਸੀ, ਉਹਨਾਂ ਨੂੰ ਉਦੋਂ ਹੀ ਇਹ ਗੱਲ ਕਹੀ ਗਈ ਹੈ ਵੀ ਇਹਦੇ ਬਾਰੇ ਕੀ ਇੱਥੇ ਸਾਫ਼ ਸਫਾਈ ਲਈ ਹੋ ਸਕਦਾ, ਕਿਵੇਂ ਇਹਨੂੰ ਪੱਕਾ ਕੀਤਾ ਜਾ ਸਕਦਾ ਜਿੰਨੀ ਰੇਲਵੇ ਦੀ ਜਗ੍ਹਾ ਏ, ਤੇ ਉਹਨਾਂ ਬਾਰੇ ਉਹਨਾਂ ਨੂੰ ਨਾਲ ਹੀ ਜਿਹੜੇ ਆ ਉਹ ਡਾਇਰੈਕਸ਼ਨਸ ਦਿੱਤੀਆਂ ਗਈਆਂ ਏ। ਉਹ ਕੁਛ ਚਿਰ ਦੇ ਵਿੱਚ ਇਹਨੂੰ ਦੇਖਾਂਗੇ ਵੀ ਕਿਸ ਤਰੀਕੇ ਨਾਲ ਉਹ ਉਹ ਕੰਮ ਜਿਹੜਾ ਸ਼ੁਰੂ ਹੁੰਦਾ। ਤੇ ਟੋਟਲ ਜਿਹੜੇ ਤੀਹ ਸਟੇਸ਼ਨਾਂ ਦੀ ਮੈਂ ਗੱਲ ਕਰ ਰਿਹਾ ਸੀ ਜਿਵੇਂ ਅੰਮ੍ਰਿਤ ਭਾਰਤ ਦੇ ਵਿੱਚ, ਉਹ 'ਚ ਆਪਣੇ ਮੇਨ ਸਾਰੇ ਸਟੇਸ਼ਨ ਜਿਹੜੇ ਆ ਉਹਦੇ ਵਿੱਚ ਆ ਜਾਂਦੇ ਆ। ਇਹ ਮੈਂ ਬਾਅਦ 'ਚ ਤੁਹਾਨੂੰ ਲਿਸਟ ਵੀ ਪ੍ਰੋਵਾਈਡ ਕਰਾ ਦੂੰਗਾ ਵੀ ਕਿੰਨੇ ਕਿਹੜੇ ਕਿਹੜੇ ਪੰਜਾਬ 'ਚ ਸਟੇਸ਼ਨ ਜਿਹੜੇ ਬਣ ਰਹੇ ਆ, ਕਿਹੜੀਆਂ ਕਿਹੜੀਆਂ ਜਿਹੜੀਆਂ ਲਾਈਨਸ ਨੇ ਜਿਹੜੀਆਂ ਉਹਦੇ ਉੱਤੇ ਜੋ ਕੰਮ ਚੱਲ ਰਿਹਾ, ਉਹ ਮੈਂ ਸਾਰਾ ਇਹ ਦੋਵਾਂ ਤੁਹਾਨੂੰ ਇਹ ਦੇ ਦੂੰਗਾ। ਤੇ ਬਹੁਤ ਵੱਡਾ ਜਿਹੜਾ ਇਹ ਜਿਹੜਾ ਕੰਮ ਆ ਉਹ ਇਹਦੇ ਉੱਤੇ ਜਿਹੜਾ ਉਹ ਚੱਲ ਰਿਹਾ। ਦੇਖੋ, ਇੱਕ ਗੱਲ ਤਾਂ ਮੈਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਵੇਂ ਇੱਕ ਲੱਖ ਤਕਰੀਬਨ ਪੰਜਾਹ ਹਜ਼ਾਰ ਕਰੋੜ ਰੁਪਈਆ ਤਾਂ ਜਿਹੜਾ ਏ ਉਹ ਖੇਤੀ ਲਈ ਜਿਹੜਾ ਦੇਸ਼ ਲਈ ਦਿੱਤਾ, ਜਿਹੜੇ ਕਹਿੰਦੇ ਆ ਨਾ ਦਿੱਤਾ ਨਹੀਂ, ਉਹ ਮੈਂ ਜਾ ਕੇ ਹਜੇ ਪ੍ਰੈਸ ਕਾਨਫਰੰਸ ਉਹਦੇ ਬਾਰੇ ਅੱਜ ਪਟਿਆਲੇ ਰੱਖੀ ਆ। ਪਰ ਇੱਕ ਬਦਕਿਸਮਤੀ ਦੀ ਗੱਲ ਇਹ ਆ ਜਿਹੜੀ ਪੰਜਾਬ ਨਾਲ ਜੁੜੀ ਹੋਈ ਆ ਵੀ ਸਾਡੀ ਸਰਕਾਰ ਕਿਸੇ ਵੀ ਮੀਟਿੰਗ 'ਚ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਕਿਸੇ ਵੀ ਮੀਟਿੰਗ ਦੇ ਵਿੱਚ ਉਹ ਕਿਸੇ ਮੰਤਰੀ ਕੈਬਨਿਟ ਦੇ ਨਾਲ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਫਾਈਨਾਂਸ ਮਿਨਿਸਟਰ ਨਾਲ ਇੱਕ ਵੀ ਮੀਟਿੰਗ ਉਹਨਾਂ ਨੇ ਬਜਟ ਤੋਂ ਪਹਿਲਾਂ ਨਹੀਂ ਕੀਤੀ। ਹੁਣ ਬਜਟ ਆਉਣ ਤੋਂ ਬਾਅਦ ਨੀਤੀ ਆਯੋਗ ਦੀ ਮੀਟਿੰਗ ਸੀ। ਮੈਂ ਇਹ ਔਨ ਰਿਕਾਰਡ ਕਿਹਾ ਸੀ ਵੀ ਸਾਡੇ ਮੁੱਖ ਮੰਤਰੀ ਨੂੰ ਪੰਜਾਬ ਦੇ ਨੂੰ ਉੱਥੇ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ। ਦੂਜੀ ਬਦਕਿਸਮਤੀ, ਉਹ ਮੀਟਿੰਗ ਦਾ ਬਾਈਕਾਟ ਕਰ ਗਏ। ਹੁਣ ਮੈਨੂੰ ਇਹ ਦੱਸੋ ਵੀ ਕੌਣ ਦੱਸੂਗਾ ਉੱਥੇ ਜਾ ਕੇ ਵੀ ਪੰਜਾਬ ਲਈ ਕਿਹੜੀਆਂ ਨਵੀਆਂ ਸਕੀਮਾਂ ਚਾਹੀਦੀਆਂ, ਕਿਹੜੀ ਕਿਹੜੀ ਚੀਜ਼ ਲਈ ਸਾਨੂੰ ਪੈਸਾ ਚਾਹੀਦਾ, ਇਹ ਤਾਂ ਦੱਸਣਾ ਪਊ। ਉਹ ਉਹਨਾਂ ਨੂੰ ਆਪਣੇ ਆਪ ਸੁਪਨੇ ਆਉਂਦੇ ਆ। ਉਹ ਜਿਹੜਾ ਸਾਰੀਆਂ ਸਕੀਮਾਂ ਲਈ ਟੋਟਲ ਹੈੱਡ 'ਚ ਪੈਸਾ ਉਹ ਤਾਂ ਆ ਜਾਊਗਾ, ਪਰ ਪੰਜਾਬ ਦੂਜੇ ਸੂਬਿਆਂ ਨਾਲੋਂ ਅਲੱਗ ਆ। ਪੰਜਾਬ ਇੱਕ ਬਾਰਡਰ ਸਟੇਟ ਆ। ਤੁਸੀਂ ਬਾਰਡਰ ਜ਼ਿਲ੍ਹਿਆਂ ਲਈ ਕੀ ਚਾਹੁੰਦੇ ਹੋ? ਤੁਸੀਂ ਜਿੱਥੇ ਸਾਡੇ ਇਸ ਵੇਲੇ ਮਾਲਵੇ ਦੇ ਇਲਾਕੇ ਆ ਉੱਥੇ ਕੀ ਚਾਹੁੰਦੇ ਹੋ? ਕੀ ਤੁਸੀਂ ਉੱਥੇ ਫਸਲ ਦੀ ਵਿਭਿੰਨਤਾ ਕਰਨਾ ਚਾਹੁੰਦੇ ਹੋ? ਕੋਈ ਤਾਂ ਜਾ ਕੇ ਦੱਸੋਗੇ। ਚੁੱਪ ਕਰਕੇ ਇਹ ਗੱਲ ਕਹਿ ਦਿੰਦੇ ਆ ਵੀ ਅਸੀਂ ਤਾਂ ਜੀ ਬਾਈਕਾਟ ਕੀਤਾ, ਅਸੀਂ ਨਹੀਂ ਜਾਣਾ ਮੀਟਿੰਗ 'ਚ। ਹੁਣ ਮੈਨੂੰ ਦੱਸੋ ਫਿਰ ਇਹ ਸਰਕਾਰ ਬਣਾਈ ਕਿਹੜੀ ਕਾਹਦੇ ਲਈ? ਆਪਣੇ ਕੋਲ ਧੇਲਾ ਨਹੀਂਗਾ, ਆਪਣੇ ਕੋਲ ਸਰਕਾਰ ਪੰਜਾਬ ਦੇ ਕੋਲ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਇਹ ਲਿਖ ਲਿਖ ਥੱਕ ਗਏ ਹੋ ਵੀ ਕਰਜ਼ੇ 'ਚ ਡੁੱਬੀ ਹੋਈ ਆ। ਹੁਣ ਪੈਸਾ ਆਪਾਂ ਹੋਰ ਕਿੱਥੋਂ, ਸੈਂਟਰ ਤੋਂ ਹੀ ਲਊ ਲਵਾਂਗੇ, ਤੇ ਸੈਂਟਰ ਦੇ ਕੋਲ ਆਪਾਂ ਜਾਣਾ ਨਹੀਂਗਾ ਕਿਉਂਕਿ ਕੇਜਰੀਵਾਲ ਜੇਲ੍ਹ 'ਚ ਆ। ਵੀ ਕੇਜਰੀਵਾਲ ਜੇਲ੍ਹ 'ਚ ਆ ਤਾਂ ਸਾਰਾ ਪੰਜਾਬ ਥੋੜੀ ਤੁਸੀਂ ਮਰਾ ਦੇਣਾ। ਇਸ ਕਰਕੇ ਇਹ ਬੜੀ ਇੱਕ ਗੰਭੀਰ ਚਿੰਤਾ ਦੀ ਗੱਲ ਆ। ਇਹ ਗੱਲ ਲੋਕਾਂ ਨੂੰ ਵੀ, ਸਾਰਿਆਂ ਨੂੰ, ਇਹਨਾਂ ਦੀ ਪਾਰਟੀ ਤੇ ਵੀ ਪ੍ਰੈਸ਼ਰ ਪਾਉਣਾ ਚਾਹੀਦਾ। ਬਾਕੀ ਸੂਬੇ ਆਪਾਂ ਕਹਿ ਤਾਂ ਦਿੰਨੇ ਆ ਬਿਹਾਰ ਲੈ ਗਿਆ ਜੀ, ਆਂਧਰਾ ਲੈ ਗਿਆ ਜੀ, ਹਜੇ ਕਿ ਬਜਟ ਸਾਰੇ ਦੇਸ਼ ਦਾ, ਕੋਈ ਆਂਧਰਾ ਬਿਹਾਰ ਦਾ ਨਹੀਂਗਾ। ਪਰ ਜੇ ਅਸੀਂ ਜਾਵਾਂਗੇ ਨਹੀਂ, ਅਸੀਂ ਕੋਈ ਉੱਥੇ ਪ੍ਰੋਜੈਕਟ ਬਾਰੇ ਕੋਈ ਗੱਲ ਹੀ ਨਹੀਂ ਰੱਖਾਂਗੇ, ਤਾਂ ਫਿਰ ਸਾਨੂੰ ਪੈਸਾ ਮਿਲੂਗਾ ਕਿਵੇਂ? ਮੇਰੀ ਇਹ ਗੱਲ ਸਮਝ ਨਹੀਂ ਆਈ। ਇਹ ਮੈਂ ਤੁਹਾਡੇ ਰਾਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਉਹਨਾਂ ਦੇ ਮੰਤਰੀਆਂ ਨੂੰ, ਉਹਨਾਂ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ, ਭਾਈ ਕੀ ਤਰੀਕਾ ਹੈ ਤੁਹਾਡੇ ਕੋਲ, ਫੰਡ ਕਿੱਥੋਂ ਆਉਣਗੇ? ਕਿਉਂ ਪੰਜਾਬ ਨੂੰ ਤਬਾਹੀ ਦੇ ਰਾਹ ਤੇ ਤੁਸੀਂ ਤੋਰਿਆ ਹੈ?
ਕਹਿੰਦੇ ਆਰਡੀਐਫ ਦਾ ਪੈਸਾ ਨਹੀਂ ਮਿਲਿਆ ਜੀ ਸਾਨੂੰ, ਦਿੱਤਾ ਨਹੀਂ ਹੈਗਾ।
ਚਲੋ ਇੱਕ ਗੱਲ ਮੈਂ ਤੁਹਾਡੀ ਮੰਨ ਲੈਣਾ, ਨਹੀਂ ਮਿਲਿਆ। ਜਾ ਕੇ ਕੱਲ ਜਦੋਂ ਪ੍ਰਧਾਨ ਮੰਤਰੀ ਬੈਠੇ ਸੀ ਉਹਨਾਂ ਦੇ ਮੂਹਰੇ ਜਾ ਕੇ ਗੱਲ ਰੱਖਦੇ ਵੀ ਦੱਸੋ ਜੀ। ਇਹਦਾ ਮਤਲਬ ਇਹ ਆ ਵੀ ਆਪ ਉਹ ਪੈਸਾ ਮਿਸਯੂਜ਼ ਕੀਤਾ ਹੋਇਆ, ਉਹ ਪੈਸਾ ਜਿਹੜਾ ਇਹ ਖੁਰਦ-ਬੁਰਦ ਕੀਤਾ ਹੋਇਆ ਹੈ, ਇਸ ਕਰਕੇ ਜਾ ਕੇ ਉੱਥੇ ਫੇਸ ਨਹੀਂ ਕਰ ਸਕਦੇ, ਇਸ ਕਰਕੇ ਉਹਨਾਂ ਕੋਲ ਜਾਂਦੇ ਨਹੀਂ, ਉਹਨਾਂ ਤੋਂ ਟਲਦੇ ਆ, ਲੁਕਦੇ ਆ, ਕਿਉਂਕਿ ਜਿੰਨਾ ਵੀ ਪੈਸਾ ਸੈਂਟਰ ਦਾ ਆਇਆ ਉਹ ਇਹਨਾਂ ਨੇ ਖੁਰਦ-ਬੁਰਦ ਕਰਕੇ ਇਲੈਕਸ਼ਨਾਂ ਲਈ ਵਰਤ ਲਿਆ, ਆਪਣੇ ਲੋਕਾਂ ਨੂੰ ਕਿਤੇ ਨਾ ਕਿਤੇ ਇੱਧਰ ਉੱਧਰ ਦੇਤਾ, ਜਿਹਦੇ ਕਰਕੇ ਕਿਸੇ ਮੀਟਿੰਗ 'ਚ ਜਾਣ ਤੋਂ ਵੀ ਅੱਗਿਓਂ ਜਦੋਂ ਸਵਾਲ ਆਊਗਾ। ਹੁਣ ਤੁਸੀਂ ਆਪ ਦੱਸੋ ਮੈਨੂੰ, ਆਪਾਂ ਇਸ ਵੇਲੇ ਹਜੇ ਇੱਕ ਟਰੈਕ ਮੈਂ ਤੁਹਾਨੂੰ ਦੱਸਦਾ ਗੱਲ ਇੱਕ ਟਰੈਕ ਦੀ, ਬਾਕੀ ਬਹੁਤ ਗੱਲਾਂ ਹੁੰਦੀਆਂ, ਜਿਹੜਾ ਕਿ ਸਾਰੇ ਮਾਲਵੇ ਨੂੰ ਜਾ ਕੇ ਜੋੜਨਾ ਹੈ ਰਾਜਪੁਰੇ ਤੋਂ ਅੱਗੇ ਮੋਹਾਲੀ ਤੱਕ, ਚੰਡੀਗੜ੍ਹ ਤੱਕ ਟਰੈਕ ਆ। ਉਹ ਅੱਜ ਤੱਕ ਹੁਣ ਚਿੱਠੀ ਲਿਖਤੀ ਆ ਪਿਛਲੇ ਆ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਮੰਨੇ ਹੋਏ ਸੀ ਵੀ ਅਸੀਂ ਜ਼ਮੀਨ ਲੈ ਕੇ ਦੇਵਾਂਗੇ ਪੰਜਾਬ ਸਰਕਾਰ, ਤੇ ਹੁਣ ਉਹ ਕਿਉਂਕਿ ਸਾਰੇ ਮਾਲਵੇ ਨੂੰ ਰਾਜਧਾਨੀ ਨਾਲ ਜੋੜਦੀ ਆ, ਹੁਣ ਜਾ ਕੇ ਚਿੱਠੀ ਲਿਖਤੀ ਰੇਲਵੇ ਮਹਿਕਮੇ ਨੂੰ ਬਈ ਜੀ ਸਾਡੇ ਅਕਵਾਇਰ ਕਰਨ ਜੋਗੇ ਸਾਡੇ ਕੋਲ ਜਾਨ ਨਹੀਂ ਗੀ, ਸਾਡੇ ਕੋਲ ਪੈਸਾ ਨਹੀਂ ਗਾ, ਮੈਨੂੰ ਦੱਸੋ। ਹੁਣ ਇਦੋਂ ਬਾਅਦ ਮੀਟਿੰਗ ਹੋਈ ਜਿਹੜੀ ਸਭ ਤੋਂ ਕਟਰਾ ਹਾਈਵੇ ਜਾ ਰਹੇ ਆ, ਹੋਰ ਹਾਈਵੇ ਚੱਲ ਰਹੇ ਆ, ਤੇ ਉਹ ਜਦੋਂ ਗਡਕਰੀ ਸਾਹਿਬ ਨੇ ਕੋਲ ਗਏ ਇਹਨਾਂ ਦੇ ਮੰਤਰੀ, ਕੀ ਕਹਿੰਦੇ ਆ ਉਹਨਾਂ ਨੂੰ ਨਾਂ ਉਹਨਾਂ ਦਾ, ਪੀਡਬਲਯੂਡੀ ਜਿਹੜੇ ਮਿਨਿਸਟਰ ਨੇ, ਉਹ ਜਾ ਕੇ
ਹਰਭਜਨ ਸਿੰਘ ਈਟੀਓ।
ਹਰਭਜਨ ਸਿੰਘ ਈਟੀਓ ਸਾਹਿਬ, ਉਹਨਾਂ ਕੋਲ ਕੋਈ ਜਵਾਬ ਹੀ ਨਹੀਂ ਸੀ। ਜਦੋਂ ਉਹਨਾਂ ਨੇ ਪੁੱਛਿਆ ਭਾਈ ਇੰਨਾ ਇੰਨਾ ਤੁਹਾਨੂੰ ਪੈਸਾ ਹਰਿਆਣੇ ਤੋਂ ਅਸੀਂ ਵੱਧ ਕਰਕੇ ਵੀ ਦੇਤਾ, ਜਿੰਨਾ ਪੈਸਾ ਮੰਗਿਆ, ਹਜੇ ਕਿ ਸਾਰਾ ਇੱਕ ਰੂਲ ਹੁੰਦੇ ਆ, ਉਹ ਤੋਂ ਉਹਨਾਂ ਨੇ ਡਬਲ ਟ੍ਰਿਪਲ ਕਰਕੇ ਵੀ ਪੈਸਾ ਜਿਹੜਾ ਉਹ ਹਰਿਆਣੇ ਨੂੰ ਤੋਂ ਵੱਧ ਪੰਜਾਬ ਨੂੰ ਦਿੱਤਾ ਵੀ ਇਹ ਜ਼ਮੀਨ ਅਕਵਾਇਰ ਕਰ ਲਓ। ਉਹ ਉਹ ਤੋਂ ਵੀ ਤੁਹਾਨੂੰ ਪਤਾ ਵੀ ਉਹ ਮਿੰਨਤਾਂ ਕਰਕੇ ਉਹ ਕਹਿੰਦੇ ਜੀ ਅਸੀਂ ਸਾਰੇ ਪ੍ਰੋਜੈਕਟ ਫਿਰ ਵਾਪਸ ਲੈ ਜਾਂਦੇ ਹਾਂ। ਦੋ ਮਹੀਨੇ ਲੈ ਕੇ ਆਇਆ, ਕੱਲ੍ਹ ਚੀਫ ਸੈਕਟਰੀ ਆਪ ਜਿਹੜਾ ਹੈ ਉਹ ਮੀਟਿੰਗ ਜਿਹੜੀ ਆ ਉਹ ਕਰ ਰਹੇ ਸੀ। ਇਸ ਕਰਕੇ ਕੋਈ ਧਿਆਨ ਹੀ ਨਹੀਂ ਕਿਸੇ ਵੱਲ, ਕਿਵੇਂ ਸਾਡੀ ਤਰੱਕੀ ਹੋਊਗੀ? ਏਅਰਪੋਰਟ ਆ ਜਿਹੜੇ, ਉਹ ਚਾਹੇ ਮੈਂ ਹਲਵਾਰੇ ਦੀ ਗੱਲ ਕਰ ਲਾਂ, ਦੂਜੇ ਦੀ ਗੱਲ ਕਰ ਲਾਂ, ਉਹ ਵਿੱਚ ਵਿਚਾਲੇ ਖੜੇ ਨੇ, ਉਹਨਾਂ ਨੂੰ ਪੂਰੇ ਨਹੀਂ ਕਰਦੇ। ਫਲਾਈਟਾਂ ਕੋਈ ਜਹਾਜ਼ ਇੰਟਰਨੈਸ਼ਨਲ ਨੈਸ਼ਨਲ ਫਲਾਈਟ ਮੰਗਣ ਨਹੀਂ ਜਾਂਦੇ, ਸੜਕਾਂ ਬਣਾਉਂਦੇ ਨਹੀਂ, ਟਰੈਕ ਬਣਾਉਂਦੇ ਨਹੀਂ, ਕੰਮ ਕਿਵੇਂ ਇੰਟਰਨੈਸ਼ਨਲ ਮਾਰਕੀਟ 'ਚ ਆਪਣੇ ਦੁਆਰ ਕਿਵੇਂ ਖੁੱਲਣਗੇ? ਤੇ ਮੈਂ ਤੁਹਾਡੇ ਰਾਹੀਂ ਵੀ ਕਹਿਣਾ, ਮੈਂ ਬਾਰ-ਬਾਰ ਕਹਿਣਾ ਵੀ ਮੁੱਖ ਮੰਤਰੀ ਸਾਹਿਬ ਆ ਕੇ ਸੈਂਟਰ ਨਾਲ ਗੱਲ ਕਰੋ। ਉਹ ਸਰਕਾਰ ਵੀ ਜਦੋਂ ਕਿਸੇ ਦੀ ਬਣ ਜਾਂਦੀ ਹੈ, ਕਿਸੇ ਪਾਰਟੀ ਦੀ ਨਹੀਂ ਰਹਿੰਦੀ, ਉਹ ਸਰਕਾਰ ਲੋਕਾਂ ਦੀ ਆ। ਤੇ ਬਾਕੀ ਸੂਬੇ ਨਹੀਂ ਅੱਗੇ ਨਹੀਂ ਜਾਣਗੇ, ਫਿਰ ਆਪਾਂ ਦੇਖ ਬੈਠੇ ਦੇਖਾਂ।
ਸਰ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਗਾ- ਜ਼ਮੀਨ ਰਿਕਵਾਇਰ ਦੀ ਗੱਲ ਕਰ ਰਹੇ ਹੋ? ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਮਾਲਵੇ ਦੇ ਵਿੱਚ ਇੱਕ ਨਵੀਂ ਨਹਿਰ ਕੱਢਣ ਜਾ ਰਹੇ ਹਾਂ ਤੇਈ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ।
ਦੇਖੋ, ਮੈਂ ਮੈਂ ਉਹਦੇ ਬਾਰੇ ਮਤਲਬ ਨਵੇਂ ਪਾਸੇ ਨੂੰ ਜਿਹੜਾ ਲੋਕਾਂ ਨੂੰ ਧਿਆਨ ਨਾ ਦੇਣ, ਨਵੇਂ ਪਾਸੇ ਨੂੰ।
ਮਾਲਵਾ ਨਹਿਰ, ਮਾਲਵਾ ਨਹਿਰ ਕੱਲ।
ਜਿਹੜੇ ਬੰਦਿਆਂ ਤੋਂ ਇੱਕ ਐਡਾ ਕੁ ਟਰੈਕ ਦੀ ਰੇਲਵੇ ਦੀ ਜ਼ਮੀਨ ਨਹੀਂ ਲੈ ਹੁੰਦੀ, ਜਿਹੜੇ ਬੰਦਿਆਂ ਤੋਂ ਹਾਈਵੇ ਸੜਕ ਦੀ ਉਹ ਨਹਿਰ ਪਾ, ਤੁਸੀਂ ਤੁਸੀਂ ਸੋਚ ਸਕਦੇ ਹੋ ਵੀ ਇਹ ਨਹਿਰ ਆ ਜਿਹੜੀ ਇਹ ਸਰਕਾਰ ਜਿਹੜੀ ਉਹ ਚਲਾ ਸਕਦੀ ਹੈ? ਨਾਮੁਮਕਿਨ। ਉਹ ਵੀ ਸਿਰਫ ਲੋਕਾਂ ਦਾ ਧਿਆਨ ਡਿਵਰਟ। ਕਿਉਂ? ਕਿਉਂਕਿ ਅੱਗੇ ਗਿੱਦੜਬਾਹਾ ਦੀ ਬਾਈ ਇਲੈਕਸ਼ਨ ਆ। ਸਿਰਫ ਉਹ ਗਿੱਦੜਬਾਹੇ ਦੀ ਇਲੈਕਸ਼ਨ ਨੂੰ ਦੇਖ ਕੇ ਹੋਏ ਇਹ ਸਾਰਾ ਜਿਹੜਾ ਇਹ ਡਰਾਮਾ ਹੈ ਉਹ ਕੀਤਾ ਗਿਆ।
ਸਰ, ਤੁਸੀਂ ਰੇਲਵੇ ਸਟੇਸ਼ਨ ਨੂੰ ਵਿਜ਼ਿਟ ਕੀਤਾ ਹੈਗਾ, ਅ, ਜਿਹੜਾ ਇੱਕ ਸੌ ਚੌਵੀ ਸਾਲ ਪੁਰਾਣਾ ਉਹ ਰੇਲਵੇ ਸਟੇਸ਼ਨ ਸੀ, ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ ਸੀਗਾ।
ਉਹਦੀ ਰਕਮ ਦੱਸੋ ਕਿੰਨੇ ਦੀ ਹੈ?
ਤਾਂ ਹੁਣ ਉਹਨੂੰ ਤੀਹ ਕਰੋੜ ਪਲੱਸ ਦੇ ਬਜਟ ਦੇ ਨਾਲ ਜਿਹੜਾ ਰੈਨੋਵੇਟ ਕੀਤਾ ਜਾ ਰਿਹਾ, ਤਾਂ ਉੱਥੇ ਸਵਾਲ ਖੜੇ ਹੁੰਦੇ ਵੀ ਜਿਹੜੀ ਉੱਥੇ ਜੀ ਆਰ ਸੀ ਯੂਜ਼ ਹੋ ਰਹੀ ਹੈਗੀ, ਤਾਂ ਉਹਦੀ ਮਿਆਦ ਨੂੰ ਕਿਵੇਂ ਦੇਖਿਆ ਜਾਵੇ? ਕਿਉਂਕਿ ਇੱਕ ਸੌ ਚੌਵੀ ਸਾਲ ਪੁਰਾਣਾ ਉਹ ਬ੍ਰਿਟਿਸ਼ ਆਰਕੀਟੈਕਚਰ ਦਾ ਇੱਕ ਨਮੂਨਾ ਸੀਗਾ, ਤਾਂ ਉਹਦੀ ਵੀ ਜਿਹੜੀ ਟੁੱਟ ਭੰਨ ਤੋੜ ਕੀਤੀ ਹੈਗੀ, ਕਿ ਇਸ ਤਰ੍ਹਾਂ ਕੀਤਾ ਜਾ ਸਕਦਾ?
ਦੇਖੋ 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 ਇੱਕ ਗੱਲ ਨੂੰ ਸਮਝੋ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਵੀ ਇਹ ਗੱਲ ਉੱਥੇ ਖਾਸ ਤੌਰ ਤੇ ਇਹ ਹੋਈ ਵੀ ਇਹ ਇੰਨਾ ਪੁਰਾਣਾ, ਤੇ ਇਹ ਇਹ ਖਾਸ ਤੌਰ ਤੇ ਰੇਲਵੇ ਨੇ, ਸੈਂਟਰ ਗਵਰਨਮੈਂਟ ਨੇ ਫੈਸਲਾ ਕੀਤਾ ਵੀ ਜੋ ਦਿੱਖ ਸੀਗੀ ਉਹ ਦਿੱਖ ਨੂੰ ਮੇਨਟੇਨ ਕੀਤਾ ਜਾਵੇ। ਪਰ ਉਹਦੇ ਨਾਲ ਆਪਾਂ ਇਹ ਵੀ ਦੇਖਣਾ ਹੈ ਵੀ ਉਸ ਵੇਲੇ ਆਬਾਦੀ ਕਿੰਨੀ ਸੀ, ਅੱਜ ਆਬਾਦੀ ਕਿੰਨੀ ਆ। ਉਸ ਵੇਲੇ ਗੱਡੀਆਂ ਕਾਰਾਂ ਨਹੀਂ ਸੀ, ਅੱਜ ਗੱਡੀਆਂ ਕਾਰਾਂ ਏ, ਸਵਾਰੀਆਂ ਜਿਹੜੀਆਂ ਏ ਉਹਨਾਂ ਨੇ ਕਾਰਾਂ 'ਚ ਰੁਕਣਾ ਏ, ਉਤਰਨਾ ਏ। ਅੱਜ ਉਦੋਂ ਟ੍ਰੇਨ ਸ਼ਾਇਦ ਇੱਕ ਲੰਘਦੀ ਹੋਊਗੀ, ਉਹ ਵੀ ਹਫਤੇ 'ਚ। ਅੱਜ ਟ੍ਰੇਨਾਂ ਏ ਜਿਹੜੀਆਂ ਉਹ ਸੁਪਰ ਫਾਸਟ। ਤੁਸੀਂ ਅੰਦਾਜ਼ਾ ਲਾਓਗੇ ਜਿਹੜੀ ਇੱਕ ਟ੍ਰੇਨ ਆ ਜੀ, ਜਿਹਨੂੰ ਗੁੱਡਸ ਟ੍ਰੇਨ ਕਹਿੰਦੇ ਆ, ਜਿਹਦੇ ਉੱਤੇ ਭਾਰ ਭਾੜਾ ਟ੍ਰੇਨ ਕਹਿੰਦੇ ਆ, ਇੱਕ ਟ੍ਰੇਨ ਦਾ ਪੰਜ ਹਜ਼ਾਰ ਟਨ ਤੋਂ ਲੈ ਕੇ ਸੱਤ ਹਜ਼ਾਰ ਟਨ weight ਹੁੰਦਾ ਹੈ। ਇੱਕ ਜਿਹੜਾ ਟਰੱਕ ਹੁੰਦਾ ਭਰਿਆ ਅਠਤਾਲੀ ਟਨ ਵੱਧ ਤੋਂ ਵੱਧ ਹੁੰਦਾ ਹੈ, ਤੇ ਇੱਕ ਟ੍ਰੇਨ ਦਾ ਭਾਰ ਅੱਜ ਐਡਾ ਇੰਨਾ ਮਾਲ ਜਿਹੜਾ ਹੈ ਉਹ ਜ਼ਰੂਰਤ ਦੇ ਹਿਸਾਬ ਨਾਲ ਆਉਂਦਾ। ਤੇ ਤੁਸੀਂ ਅੰਦਾਜ਼ਾ ਲਾਓ ਉਹ ਸਾਰੀਆਂ ਚੀਜ਼ਾਂ ਕਰਨ ਲਈ ਆਪਾਂ ਨੂੰ ਕੁਛ ਤਾਂ ਕਰਨਾ ਪਊਗਾ। ਪਰ ਮੈਂ ਤੁਹਾਡੇ ਨਾਲ ਇੱਕ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ ਵੀ ਉਹ ਜਿਹੜੀ ਹਿਸਟੋਰੀਕਲ ਚੀਜ਼ਾਂ ਏ, ਪੁਰਾਤਨ ਚੀਜ਼ਾਂ ਏ, ਉਹਨੂੰ ਜਿੰਨਾ ਉਹਦਾ ਧਿਆਨ ਰੱਖਿਆ ਜਾ ਸਕਦੇ ਉਹ ਰੱਖਿਆ ਗਿਆ। ਤੇ ਅੱਗੇ ਵੀ ਜਿਹੜੀ ਤੁਸੀਂ ਕੋਈ ਗੱਲ ਧਿਆਨ 'ਚ ਲਿਆਂਦੀ ਹੈ, ਉਹ ਇਨਸਟਰਕਸ਼ਨਸ ਬਿਲਕੁਲ ਪਾਸ ਔਨ ਕੀਤੀਆਂ ਜਾਣਗੀਆਂ ਵੀ ਉਹਦੇ 'ਚ ਘੱਟ ਤੋਂ ਘੱਟ ਛੇੜਖਾਨੀ ਹੈ ਜਿਹੜੀ ਉਹ ਹੋਵੇ।
ਸਰ, ਧੂਰੀ ਦੇ ਵਿੱਚ
ਸਰ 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 ਕਿ ਸੀਨੀਅਰ ਸੀਨੀਅਰ ਸਿਟੀਜ਼ਨ ਨੂੰ ਪਹਿਲਾਂ ਛੂਟ ਮਿਲਦੀ ਸੀ, ਉਹ ਹੁਣ ਛੂਟ ਨਹੀਂ ਮਿਲ ਰਹੀ।
ਦੇਖੋ, ਇਹ ਕੋਵਿਡ ਤੋਂ ਪਹਿਲਾਂ ਇਹ ਸਾਰੀਆਂ ਗੱਲਾਂ ਸੀਗੀਆਂ। ਇਹ ਪਾਰਲੀਮੈਂਟ ਦੇ ਵਿੱਚ ਵੀ ਇਸ ਵਾਰ ਜਿਹੜਾ ਹੁਣ ਬਜਟ ਚੱਲ ਰਿਹਾ ਹੈ, ਇਹ ਡਿਸਕਸ਼ਨ ਦੇ ਵਿੱਚ ਮੁੱਦੇ ਆਏ ਨੇ। ਬਹੁਤ ਐਮਪੀਜ਼ ਨੇ ਵੀ, ਬਹੁਤ ਅਲੱਗ-ਅਲੱਗ ਵੱਖ-ਵੱਖ ਸੂਬਿਆਂ ਤੋਂ ਮੈਂਬਰ ਪਾਰਲੀਮੈਂਟ ਨੇ ਇਹ ਗੱਲ ਉਠਾਈ ਆ, ਤੇ ਇਹ ਗੱਲ ਮਿਨਿਸਟਰੀ ਦੇ ਤੇ ਸਾਰਿਆਂ ਦੇ ਇਹ ਗੱਲ ਧਿਆਨ 'ਚ ਆ, ਇਹਦੇ ਉੱਤੇ ਬੜਾ ਗੰਭੀਰਤਾ ਨਾਲ ਜਿਹੜਾ ਵਿਚਾਰ ਕੀਤਾ ਜਾਵੇ।
ਸਰ, ਮੁੱਖ ਮੰਤਰੀ ਸਾਹਿਬ ਕਿਹਾ।
ਸਰ, ਪੰਜਾਬ ਵਾਸਤੇ ਕੀ ਸੋਚਿਆ ਹੋਇਆਗਾ ਆਪਣੇ ਕਾਰਜਕਾਲ ਦੇ ਵਿੱਚ, ਰੇਲਵੇ ਵਾਸਤੇ ਕੀ ਕਰਨਾ ਚਾਹੁੰਦੇ ਹੋ ਜੀ? ਕੀ ਸੋਚਿਆ ਆਪਣੇ ਵਾਸਤੇ?
ਜੇ ਮੈਂ ਆਪਣੀ ਗੱਲ ਕਰਾਂ, ਦੇਖੋ ਇਹ ਦੇਸ਼ ਆ, ਇਹਦੇ ਵਿੱਚ ਅੱਜ ਇੱਕ ਐਸੇ ਐਸੇ ਜਿਵੇਂ ਬਾਰਾਮੂਲਾ ਤੱਕ ਟ੍ਰੇਨ ਜਾ ਰਹੀ ਹੈ, ਤੁਸੀਂ ਅੰਦਾਜ਼ਾ ਲਾਓ ਉਹ ਛੱਤੀ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਆ, ਤੇ ਪੱਚੀ ਸਾਲ ਪਹਿਲਾਂ ਉਹਦੀ ਨੀਂਹ ਰੱਖੀ ਗਈ ਸੀ ਸ਼ੁਰੂਆਤ, ਪਰ ਅੱਜ ਉਹ ਐਸਾ ਇਹ ਆ ਵੀ ਰੱਬ ਕਰੇ ਉਹਦਾ ਜਲਦੀ ਤੋਂ ਜਲਦੀ ਇਹ ਆ ਵੀ ਉਹਦਾ ਉਦਘਾਟਨ ਕਰੀਏ। ਬਾਕੀ ਤਕਰੀਬਨ ਸਾਰਾ ਬਣ ਗਿਆ। ਇੱਕ ਟਨਲ ਆ ਜਿਹੜੀ ਬੜੀ ਉੱਥੇ ਮਿੱਟੀ ਆ ਜਿਹੜੀ ਉਹ ਬੜੀ ਨਰਮ ਆ ਤੇ ਉੱਥੇ ਬੜਾ ਉਹਨੂੰ ਧਿਆਨ ਨਾਲ ਜਿਹੜੀਆਂ ਉਹ ਮਸ਼ੀਨਾਂ ਲੱਗੀਆਂ ਹੋਈਆਂ ਏ, ਤੇ ਮੈਨੂੰ ਆਸ ਆ ਅਸੀਂ ਇਸੇ ਸਾਲ ਦੇ ਅਖੀਰ 'ਚ ਉਹ ਇੱਕ ਆਉਣ ਵਾਲੇ ਦਿਨਾਂ 'ਚ ਇਤਿਹਾਸਿਕ ਕਦਮ ਹੋਊਗਾ। ਉਹ ਤੋਂ ਬਾਅਦ ਦੂਜੀ ਗੱਲ, ਇੱਕ ਅਸੀਂ ਅੱਜ ਵੰਦੇ ਭਾਰਤ ਟ੍ਰੇਨ ਚੱਲ ਪਈਆਂ, ਹੋਰ ਟ੍ਰੇਨਾਂ ਚੱਲ ਪਈਆਂ, ਅਸੀਂ ਬਿਲਕੁਲ ਅੰਮ੍ਰਿਤ ਭਾਰਤ ਜਿਹੜੀਆਂ ਟ੍ਰੇਨਸ ਨੇ ਜਿਹਦੇ ਵਿੱਚ ਕੋਈ ਏਸੀ ਨਹੀਂ ਹੋਊਗਾ, ਸਲੀਪਰ ਵੀ ਹੋਏਗਾ, ਦੂਜਾ ਵੀ ਹੋਣਗੀਆਂ, ਪਰ ਏਸੀ ਤੋਂ ਬਗੈਰ ਹੋਣਗੀਆਂ, ਬਿਲਕੁਲ ਆਮ ਲੋਕਾਂ ਲਈ। ਹੁਣ ਜਿਵੇਂ ਅੱਜ ਉੱਥੇ ਖੜੇ ਕਹਿ ਰਹੇ ਸੀ ਵੀ ਅਸੀਂ ਜੀ ਵੀਹ ਰੁਪਏ ਦੇ ਵਿੱਚ ਉਰਿਓਂ ਲੁਧਿਆਣੇ ਜਾਂਦੇ ਹਾਂ, ਜੇ ਬੱਸ 'ਚ ਜਾਣਾ ਇੱਕ ਸੌ ਵੀਹ ਰੁਪਏ 'ਚ। ਉਹ ਵੱਧ ਤੋਂ ਵੱਧ ਜਿੱਥੇ ਵੰਦੇ ਭਾਰਤ ਤਾਂ ਚੱਲੀਆਂ ਹੀ ਚੱਲੀਆਂ, ਅੰਮ੍ਰਿਤ ਟ੍ਰੇਨਸ ਨੇ ਜਿਹੜੀਆਂ, ਇਹ ਮੇਰੀ ਆਪਣੀ ਬੜੀ ਇਸ 'ਚ ਦਿਲਚਸਪੀ ਵੀ ਆ। ਅਸੀਂ ਉਹਦੀ ਬੜੀ ਤਰੀਕੇ ਨਾਲ ਉਹਦੀ ਜਿਹੜੀ ਉਹਦਾ ਕੋਚਿਸ ਦੀ ਮਾਡਲਿੰਗ ਕਰਵਾ ਰਹੇ ਹਾਂ, ਬੜੀ ਰੀਮਾਡਲਿੰਗ ਕਈ ਬਾਥਰੂਮਸ ਦੀ ਹੋਰ ਦੀ ਹੋ ਰਹੀ ਆ, ਤੇ ਉਹ ਇੱਕ ਬੜਾ ਵੱਡੀ ਉਪਲਬਧੀ ਆ ਜਿਹੜੀ ਆਉਣ ਵਾਲੇ ਦਿਨਾਂ 'ਚ ਵੱਡੀ।
ਸਰ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਤਿੰਨ ਸੌ ਪੱਚੀ ਐਂਬੂਲੈਂਸ ਨਿਸ਼ੁਲਕ ਚੱਲ ਰਹੀਆਂ ਨੇ, ਜਿਸ ਤੇ ਚੌਦਾਂ ਕਰੋੜ ਰੁਪਇਆ ਹੁਣ ਤੱਕ ਖਰਚ ਕਰ ਦਿੱਤਾ ਗਿਆ।
ਹਾਂ,
ਕਿਸ ਤਰ੍ਹਾਂ ਵੇ ਮੁੱਖ ਮੰਤਰੀ ਸਾਹਿਬ ਨੇ?
ਕਿਨੇ ਫੋਟੋਆਂ ਤੇ ਆ ਫੋਟੋਆਂ ਫੋਟੋਆਂ ਤੇ ਚੰਗਾ ਖਰਚ ਕਰਦੇ ਆ।
ਸਰ, ਚਰਨਜੀਤ ਸਿੰਘ ਚੰਨੀ ਅ, ਬੋਲੇ ਨੇ ਕਿ ਜਿਹੜਾ ਸੰਸਦ ਦੇ ਵਿੱਚ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਉਹਦੇ ਜਿਹੜਾ ਬੋਲੇ ਸੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈਗਾ।
ਦੇਖੋ, ਸਾਡਾ ਤਾਂ ਬੋਲਣਾ ਕੋਈ ਰਹਿ ਹੀ ਨਹੀਂ ਗਿਆ ਹੁਣ, ਪਾਰਟੀ ਉਹ ਕਿਨਾਰਾ ਕਰ ਗਈ। ਦੇਖੋ, ਇੱਕ ਉਹਨਾਂ ਦਾ ਸੀ ਡਬਲਿਊ ਸੀ ਮੈਂਬਰ, ਇਹ ਰਵਿੰਦਰ ਜੀ ਮੈਂ ਸਾਰੇ ਅਸੀਂ ਜਾਣਦੇ ਹਾਂ, ਸਭ ਤੋਂ ਵੱਡੀ ਜਿਹੜੀ ਕਾਂਗਰਸ ਪਾਰਟੀ ਦੀ ਕਾਂਗਰਸ ਵਰਕਿੰਗ ਕਮੇਟੀ, ਉਹਦੇ ਚਰਨਜੀਤ ਚੰਨੀ ਜੀ ਮੈਂਬਰ ਨੇ। ਤੇ ਤੁਸੀਂ ਅੰਦਾਜ਼ਾ ਲਾਓ ਵੀ ਇੱਕ ਉਹਨਾਂ ਦੇ ਜਨਰਲ ਸੈਕਟਰੀ ਨੇ ਕਿਨਾਰਾ ਕਰ ਲਿਆ ਵੀ ਅਸੀਂ ਨਹੀਂ ਚੰਨੀ। ਹੁਣ ਗੱਲ ਇਹ ਆ, ਜਾਂ ਤਾਂ ਚੰਨੀ ਜੀ ਇਸ ਗੱਲ ਤੋਂ ਮਾਫੀ ਮੰਗਣ ਜਾਂ ਫਿਰ ਪਾਰਟੀ ਚੰਨੀ ਜੀ ਨੂੰ ਕੱਢ ਕੇ ਪਰੇ ਕਰੇ। ਗੱਲਾਂ ਤਾਂ ਦੋ ਹੀ ਨੇ ਨਾ। ਹੁਣ ਜਦੋਂ ਉਹਨਾਂ ਦੀ ਗੱਲ ਤੇ ਪਾਰਟੀ ਨੇ ਕਿਨਾਰਾ ਕਰ ਲਿਆ ਵੀ ਨਾ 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 ਨਾ, ਇਹ ਜੋ ਬੋਲਿਆ ਇਹਨਾਂ ਦਾ ਬਿਆਨ ਆ ਭਾਈ ਸਾਡਾ ਨਹੀਂਗਾ, ਤੁਸੀਂ ਅੰਦਾਜ਼ਾ ਲਾ ਲਓ ਵੀ ਹੁਣ ਚੰਨੀ ਜੀ ਦੀ ਰਹਿ ਕੀ ਗਈ ਆ। ਉਹਦੇ ਵਿੱਚ ਵੀ ਪ੍ਰੋਬਲਮ ਆ, ਉਹ ਵੀ ਇੱਕ ਗਰੀਬ ਕਲਿਆਣ ਯੋਗ ਉਹ 'ਚ ਪੈਸਾ ਸੈਂਟਰ ਤੋਂ ਆ ਰਿਹਾ ਏ, ਜਿਹੜਾ ਇਹਨਾਂ ਨੇ ਬਦਲ ਕੇ ਉਹਨੂੰ ਬਦਲ ਕੇ ਉਹਨੂੰ ਸਾਰਾ ਪੈਸਾ ਸੈਂਟਰ ਦਾ ਉਹ ਆਪਣੀਆਂ ਫੋਟੋਆਂ ਲਾ ਕੇ ਉਹਨੂੰ ਮੁਹੱਲਾ ਕਲੀਨਿਕ 'ਚ ਬਦਲਤਾ। ਉਹ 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 ਸਾਰੀਆਂ ਜਿਹੜੀਆਂ ਵੈਲਨੈਸ ਕਲੀਨਿਕਸ ਬਣਨੀਆਂ ਸੀ, ਉਹ ਵੀ ਕੋਈ ਮੈਂ ਇਹ ਤੁਹਾਡੇ ਰਾਹੀਂ ਦੱਸ ਦੇਣਾ ਚਾਹੁੰਦਾ ਵੀ ਉਹ ਟੋਟਲ ਦਾ ਟੋਟਲ ਪੈਸਾ ਜਿਹੜਾ ਉਹ ਸੈਂਟਰ ਗਵਰਨਮੈਂਟ ਤੋਂ ਆਇਆ ਹੋਇਆ। ਠੀਕ ਆ, ਪੈਸਾ ਸੈਂਟਰ ਨੇ ਭੇਜਣਾ ਹੁੰਦਾ, ਉਹਨੂੰ ਜਿਹੜਾ ਸਟੇਟ ਨੇ ਉਹਨੂੰ ਲਾਉਣਾ ਹੁੰਦਾ, ਤਾਂ ਹੀ ਤਾਂ ਅੱਗੇ ਪੈਸਾ ਰੁਕੀ ਜਾ ਰਿਹਾ, ਬੰਦ ਹੋਈ ਜਾ ਰਿਹਾ।
ਕਿਉਂਕਿ ਹਰ ਚੀਜ਼ ਨੂੰ ਆਪਣੇ ਢੰਗ ਨਾਲ ਮੋੜ ਤਰੋੜ ਕੇ ਉਹਨੂੰ ਲਾਇਆ ਹੋਇਆ, ਉਹ ਸਿਰਫ ਫੇਲ ਹੋ ਚੁੱਕਿਆ ਹੈ, ਡਰਾਮਾ ਹੈ। ਜੇ ਉਹ ਚੰਗੇ ਹੁੰਦੇ ਤੇ ਸਿਸੋਦੀਆ ਸਾਹਿਬ ਜੇਲ੍ਹ 'ਚ ਹੁੰਦੇ, ਕੇਜਰੀਵਾਲ ਸਾਹਿਬ ਜੇਲ੍ਹ 'ਚ ਹੁੰਦੇ। ਕੋਈ ਵੀ ਸ਼ੱਕ ਨਹੀਂ ਇਹ ਮੇਰੇ, ਕਿਉਂਕਿ ਜਦੋਂ ਪਾਰਲੀਮੈਂਟ 'ਚ ਜਾਂਦੇ ਆ ਬਾਹਰ ਅੰਦਰ ਤੇ ਉੱਥੇ ਮੀਡੀਆ ਜਿਹੜੀ ਉਹ ਖੜੀ ਹੁੰਦੀ ਹੈ ਤੇ ਉਹ ਰੋਜ਼ ਇਸ ਗੱਲ ਨੂੰ ਧਿਆਨ 'ਚ ਲਾਉਂਦੇ ਆ ਤੇ ਇਹ ਗੱਲ ਵੀ ਬੜੀ ਗੰਭੀਰਤਾ ਨਾਲ ਆ ਜਿਹੜੀ ਇਹਦੇ ਉੱਤੇ ਸੋਚਿਆ ਜਾ ਰਿਹਾ। ਤੇ ਆਹ ਹੁਣ ਬਜਟ ਆ ਜਿਹੜਾ, ਇਹ ਜਦੋਂ ਰੇਲਵੇ ਤੇ ਵੀ ਡਿਸਕਸ਼ਨ ਜਿਹੜੀ ਆ ਹੁਣ ਸ਼ੁਰੂ ਹੋ ਜਾਏਗੀ ਇੱਕ ਦੋ ਦਿਨਾਂ 'ਚ, ਤੇ ਉਹਦੇ ਬਾਰੇ ਵੀ ਜਿਹੜਾ ਇਹ ਬੜੀ ਸੀਰੀਅਸ ਥਾਟ ਆ ਜਿਹੜੀ ਉਹ ਦਿੱਤੀ ਜਾਊ।
ਇਹ ਪੋਰਟਲ ਖੁਲਾਓ ਜੀ।